ਹਿੰਨੰ ਜਥਾ ਵਿਪਰਾ ਉਹ ਸੱਚੇ ਪਾਸ਼ਾ ਦੱਸਦੇ ਨੇ ਗੁਰ ਸਿੱਖੀ ਧਾਰਨ ਕੀਤੀ ਤੋਂ ਬਿਨਾ ਗੁਰੂ ਵਾਲੇ ਬਣਿਆ ਤੋਂ ਬਿਨਾ ਗੁਰੂ ਕੀ ਬਾਣੀ ਪੜੀ ਤੋਂ ਬਿਨਾ ਉਹ ਜੀਵ ਦਾ ਜੀਵਨ ਕਿਵੇਂ ਵਿਅਰਥ ਹੈ ਕਿਵੇਂ ਨਿਸਫਲ ਹੈ ਉਹ ਆਪ ਦਰਸ਼ਕਾਂ ਦੇ ਕੇ ਫਰਮਾਉਂਦੇ ਹਨ ਤਿਲਕ ਹਿੰਨੰ ਜਥਾ ਵਿਪਰਾ ਜਿਵੇਂ ਕੋਈ ਆਪਣੇ ਆਪ ਨੂੰ ਬਿਰ ਪਰ ਬ੍ਰਾਹਮਣ ਬ੍ਰਾਹਮਣ ਕਹਾਵੇ ਪਰ ਉਹਦੇ ਮੱਥੇ 'ਤੇ ਤਿਲਕ ਨੱਗਾਈ ਦਾ ਹੋਵੇ ਕਿਸੇ ਨੇ ਨਹੀਂ ਮੰਨਣਾ ਕਿ ਇਹ ਪੰਡਤ ਹੈ ਜਿਵੇਂ ਮੱਥੇ ਵਿੱਚ ਤਿਲਕ ਲੱਗੇ ਤੋਂ ਬਿਨਾ ਬ੍ਰਾਹਮਣ ਦਾ ਕੋਈ ਬ੍ਰਾਹਮਣ ਕੋਣਾ ਪ੍ਰਸਿੱਧ ਨਹੀਂ ਹੁੰਦਾ ਕੋਈ ਉਹਦਾ ਸਤਾਰ ਨਹੀਂ ਕਰਦਾ ਕੋਈ ਨਹੀਂ ਜਾਣਦਾ ਕਿ ਬ੍ਰਾਹਮਣ ਹੈ ਉਹਦਾ ਬ੍ਰਾਹਮਕ ਹੋਣਾ ਹੀ ਵਿਅਰਥ ਹੈ ਜਦ ਤੱਕ ਉਹਦੇ ਤਿਲਕ ਨਹੀਂ ਮੱਥੇ ਤੇ ਲੱਗਾ ਹੋਇਆ ਅਮਰਹੀਨ ਜਥਾ ਰਾਜਨਹ ਜਪਾ ਜਿਵੇਂ ਕਹਾਵੇ ਤਾਂ ਕੋਈ ਕਿ ਮੈਂ ਰਾਜਾ ਹਾਂ ਪਰ ਹੁਕਮ ਉਹਦਾ ਕੋਈ ਮੰਨੈ ਨਾ ਸੋ ਇਸ ਪ੍ਰਕਾਰ ਹੁਕਮ ਨਾ ਚੱਲੇ ਜਿਵੇਂ ਤੇ ਅਮਰਾ ਦਿਨ ਕੈਸਾ ਰਾਜ ਮੰਡਤ ਹੁਕਮ ਤੋਂ ਬਿਨਾਂ ਕਿਵੇਂ ਕੋਈ ਆਪਣਾ ਰਾਜ ਭਾਗ ਸਜਾ ਸਕਦਾ ਹੈ ਜਦੋਂ ਤੱਕ ਹੁਕਮ ਨਹੀਂ ਚੈ ਕਿਸੇ ਦਾ ਚਲਦਾ ਤਲ ਤੱਕ ਉਹ ਰਾਜਾ ਨਹੀਂ ਇਸ ਵਾਸਤੇ ਜਿਵੇਂ ਕੋਈ ਕਹਾਵੇ ਕਹਾ ਤਮੈਂ ਰਾਜਾ ਪਰ ਹੁਕਮੋਂ ਦਾ ਕੋਈ ਮੰਨੇ ਹੀ ਨਾ ਉਹ ਵਿਅਰਥ ਹੈ ਉਹਦਾ ਰਾਜਾ ਪੁਰਾ ਤੇ ਐਵੇਂ ਉਹ ਕਹਿ ਰਿਹਾ ਕੋਈ ਉਸ ਦਾ ਰਾਜ ਭਾਗ ਨਹੀਂ ਉਹ ਵਿਅਰਥ ਹੈ ਆਵਦ ਹੀਨੰ ਜਥਾ ਤੂਰਾ ਜਿਵੇਂ ਕੋਈ ਕਹਾਵੇ ਤਾਂ ਕਿ ਮੈਂ ਵੱਡਾ ਭਾਰੀ ਸੂਰਮਾ ਜੋਧਾ ਪਰ ਸ਼ਸਤਰਪੂਰ ਕੋਈ ਹੋਵੇਗਾ ਉਹ ਕਿਵੇਂ ਲੜੇਗਾ ਮੈਦਾਨੇ ਜੰਗ ਵਿੱਚ ਕਿਵੇਂ ਜਿੱਤ ਪ੍ਰਾਪਤ ਕਰੇਗਾ ਉਹ ਨਿਹੱਥਾ ਆਦਮੀ ਜਿਹੜਾ ਉਹ ਸੂਰਮਾ ਕਿਵੇਂ ਬਣ ਸਕਦਾ ਹੈ ਸਾヒਆ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਅੰਦਰਲੇ ਜਿਹੜੇ ਦੁਸ਼ਮਣਾਂ ਨੂੰ ਉਹਨਾਂ ਨੂੰ ਮਾਰਨ ਵਾਸਤੇ ਸੁਭਗੁਣਾ ਰੂਪੀ ਸ਼ਸਤਰ ਪੈਰ ਦੀ ਆਗਿਆ ਕੀਤੀ ਹੈ ਤੇ ਬਾਹਰੋਂ ਪ੍ਰਤੱਖ ਧਰਮ ਦੇ ਵਿਰੋਧੀਆਂ ਨੂੰ ਸਾਧਣ ਵਾਸਤੇ ਇਹ ਸਾਡੇ ਗੱਲ ਤੇ ਕਿਰਪਾਨਾ ਪਹਿਨਾ ਦਿੱਤੀਆਂ ਹਨ ਸੂਰਮੇ ਬਣਾਇਆ ਬਲੀ ਬਣਾਇਆ ਯੋਧੇ ਬਣਾਇਆ ਕਿਰਪਾਨ ਪਾਲ ਧਾਰੀਆਂ ਨੂੰ ਕਰੋੜ ਪਾਸ ਧਾਰੀਆਂ ਸੋ ਹਾਜੂਰ ਕਹਿੰਦੇ ਨੇ ਜਿਵੇਂ ਸੂਰਮਾ ਸ਼ਸਤਰ ਤੋਂ ਮੇਰਾ ਵਿਅਰਥ ਹੈ ਹੀਨਾ ਹੈ ਨਸਪਲ ਹੈ ਉਹਦਾ ਸੂਰਮਾਪਣਾ ਨਾਦਕ ਧਰਮਹੀਣੰ ਤਥਾ ਬੈਸਨਮਹਾ ਇਸੇ ਤਰ੍ਹਾਂ ਜਿਹੜਾ ਬੈਸ਼ਰਮ ਹੈ ਮੇਟਰ ਸੰਸਾਰ ਦੀ ਅਨਕੇਸ਼ਾ ਕਰੋੜ ਵਾਲਾ ਜਿਹੜਾ ਪਰਮੇਸ਼ਰ ਹੈ ਸੋ ਉਹਦਾ ਜਿਹੜਾ ਭਗਤਤਾ ਹੁੰਦਾ ਹੈ ਤੇ ਪਰਮੇਸ਼ਰ ਦਾ ਸਿਮਰਨ ਭਜਨ ਕਰਦਾ ਹੀ ਨਹੀਂ ਉਹਦਾ ਭਗਤਤਾ ਹੋਣਾ ਵਿਅਰਥ ਇਸ ਸਿੱਤ ਦਾ ਜਿਹੜਾ ਕਹਾਵੇ ਸਿੱਖ ਤੇ ਅਮਰਤ ਛਕੇ ਨਹੀਂ ਬਾੜੀ ਦਾ ਨਿਤ ਨੇਮ ਹੀ ਨਹੀਂ ਪੰਜ 14 ਦੀ ਰਹਿਤ ਹੀ ਨਹੀਂ ਵਾਹਿਗੁਰੂ ਮਖਰ ਦਾ ਸਿਮਰਨ ਹੀ ਨਹੀਂ ਉਹਦਾ ਸਿੱਖ ਕਹਾਉਣਾ ਵਿਅਰਥ ਹੈ ਭਰੇ 42 ਮੁਝ ਤੋਂ ਸਿੱਖ ਪਿਆਰਾ ਨਾ ਹੈ ਸਿੱਖ ਪਿਆਰਾ ਨਾ ਹੈ ਮਮ ਰਹਿਤ ਪਿਆਰੀ ਆ ਹੈ ਤੋ ਹਜੂਰ ਸੱਚੇ ਪਾਤਸ਼ਾਹ ਬਾਲਾ ਸਾਹਿਬ ਜੀ ਕਹਿਣ ਕਿ ਇਸੇ ਪਰ ਪਰਮੇਸ਼ਰ ਦੇ ਸਿਮਰਨ ਭਜਨ ਤੋਂ ਬਿਨਾ ਜਿਹੜਾ ਉਹ ਕਹੌਦਾ ਹੈ ਕਿ ਮੈਂ ਪ੍ਰਮੇਸ਼ਰ ਦਾ ਵੱਡਾ ਵੈਸ਼ਨੂ ਹੈ ਵੱਡਾ ਭਗਤ ਪਰ ਭਾਵ ਪਲਤੀ ਤੋਹੀਣਾ ਹੈ ਉਹਦਾ ਘਾਉਣਾ ਸਭ ਕੋ ਬੇਅਰਥ ਹੈ